ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਰਾਜਸਥਾਨ ਨੂੰ ਜਾਂਦੇ ਪਏ ਤੇ ਮੂੰਗੀ ਮਾਂਗੀ ਦੇਖਣਾ ਨਾ ਵੀ ਏਰੀਆ ਕਿੱਦਾਂ, ਹਿਸਾਬ ਕਿਤਾਬ ਕੀ ਆ ਨਾ। ਇੱਧਰ ਬਾਈ ਉਹਨੀ ਆਪਣੇ ਹਜੂਰ ਸਾਹਿਬ ਦੀ ਤਿਆਰੀ ਕਰੀ ਜਾਂਦੇ ਤੇ ਹਨਾ ਜਾਂਦੇ ਬਾਈ ਆਪਣੇ New Holland ਟਰੈਕਟਰ। ਹੋਰ ਸੁਣਾਓ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਏਰੀਆ ਵੀਰਾਂ ਦਾ?
ਆਪਣਾ ਜੀ ਮੋਗਾ ਜ਼ਿਲ੍ਹਾ ਜੀ।
ਮੋਗਾ ਜ਼ਿਲ੍ਹਾ?
ਮੋਗਾ ਜ਼ਿਲ੍ਹਾ, ਬਾਘਾ ਪੁਰਾਣਾ ਪਿੰਡ ਹੈ ਜੀ, ਵੈਰੋਕੇ।
ਵੈਰੋਕੇ ਪਿੰਡ ਹੈ ਜੀ।
ਬਾਈ ਆ ਤਾਂ ਬਹੁਤ ਵਧੀਆ ਉਪਰਾਲਾ ਬਾਈ ਉਹਨਾਂ ਦਾ ਨਾ ਵੀ ਟਰੈਕਟਰ ਟਰਾਲੀ ਤੇ ਹਜੂਰ ਸਾਹਿਬ। ਕਿੱਥੇ ਕੁ ਤੱਕ, ਕਿੰਨੇ ਕੁ ਸਾਲ ਹੋ ਗਏ ਵੀਰੇ ਜਾਂਦੇ ਨੂੰ?
ਆਪਾਂ ਨੂੰ ਪੰਜਵਾਂ ਤਾਂ ਵੈਸੇ ਤਾਂ ਦਸ ਸਾਲ ਹੋ ਗਏ ਜਾਂਦੇ ਨੂੰ, ਪਹਿਲਾਂ ਗੱਡੀ ਤੇ ਜਾਂਦੇ, ਟਰੈਕਟਰ ਟਰਾਲੇ ਤੇ ਪੰਜਵੀਂ ਯਾਤਰਾ ਹੀ ਜਾਂਦੇ।
ਮੰਨ ਲਓ ਪੰਜਵੀਂ ਵਾਰ ਚੱਲਿਆ ਲਗਾਤਾਰ ਹਰੇਕ ਸਾਲ ਜਾਂਦੇ। ਠੀਕ, ਕਿੰਨੇ ਕੁ ਬੰਦੇ ਆ ਜਾਂਦੇ ਵੀਰੇ ਟਰਾਲੀ 'ਚ ਫਿਰ?
ਇਹ ਚ ਆਪਾਂ ਅਠਾਰਾਂ ਤੋਂ ਵੀਹ ਜਣੇ।
ਅਠਾਰਾਂ ਵੀਹ ਜਣੇ ਆ।
ਅਠਾਰਾਂ ਵੀਹ ਜਣੇ।
ਠੀਕ ਹੈ, ਠੀਕ ਹੈ, ਸਾਰੇ ਮੁੰਡੇ ਖੁੰਡੇ ਹੀ ਹੈ।
ਹਾਂਜੀ, ਆਪਦੇ ਫਰੈਂਡ
ਇੰਜੋਏ ਕਰਦੇ ਜਾਂਦੇ ਆ।
ਹਾਂਜੀ ਹਾਂਜੀ, ਵਧੀਆ।
ਸਾਰੇ
ਬਹੁਤ ਵਧੀਆ ਹਨਾ ਬਾਈ ਇਹਨਾਂ ਨੇ। ਹਾਂ, ਆਹ ਦੇਖੋ ਬਾਈ ਇਹਨਾਂ ਨੇ ਟਰੈਕਟਰ New Holland ਹਨਾ ਬਣਾ ਕੇ ਨਾ ਬਣਾ ਕੇ ਆ ਨਾ, ਪਤਾ ਲੱਗਦਾ ਬਾਈ ਆਊਟ ਸਟੇਟ ਦੇ ਵਿੱਚ ਜਾ ਕੇ ਵੜਦਾ ਨਾ ਟਰੈਕਟਰ ਪੰਜਾਬ ਦਾ, ਜਿਹੜੇ ਗੱਲਾਂ ਹੋਣ ਲੱਗ ਨੇ ਵੀ ਆ ਗਏ ਸਰਦਾਰ ਬੜੇ ਟਰੈਕਟਰ ਵਾਲੇ ਹਨਾ।
ਪੰਜਾਬੀਆਂ ਦਾ ਪਤਾ ਲੱਗ ਜਾਂਦਾ ਬਾਈ।
ਇੱਕ ਨਾ ਤਾਂ ਇਹਨਾਂ ਨੇ ਹੁੱਡਾਂ ਹਾਡਾਂ ਦਾ ਕਰਮਣ ਕਦੇ ਲਾਈਆਂ ਹੀ ਨਹੀਂ ਇੱਧਰ ਤਾਂ ਹਨਾ, ਆਪਾਂ ਦੇਖੀਆਂ ਕਦੇ।
ਹੋਰ ਬਾਈ। ਹੂੰ।
ਬਾਕੀ ਹੋਰ ਦੇਖ ਬਾਈ ਉਹਨਾਂ ਦਾ ਸਿਸਟਮ ਹੈ ਟਰਾਲੀ ਦੇ ਵਿੱਚ ਲਾਇਆ ਹਨਾ। ਮੈਂ ਕਹਿੰਦਾ ਵੀ ਡੀਜ਼ਲ ਦਾ ਪ੍ਰਬੰਧ ਵੀ ਬਾਈ ਵਿੱਚੇ ਕਰਿਆ ਹੋਇਆ ਹਨਾ। ਇੱਕ ਤਾਂ ਐ ਹੁੰਦਾ ਵੀ
ਬਾਕੀ ਡੀਜ਼ਲ ਡੂਜ਼ਲ ਵੀ ਬਾਈ ਸਾਡਾ ਸਾਰਾ ਸਾਢੇ ਛੇ ਸੌ ਲੀਟਰ।
ਅੱਛਾ ਜੀ।
ਟਰਾਲੇ ਦੀ ਟੈਂਕੀ ਇਹਨੇ ਨਾ ਨਹੀਂ, ਦੋ ਕੁ ਟੈਂਕੀਆਂ ਲੱਗ ਜਾਂਦੀਆਂ ਹੋਰ।
ਮੁੜੇ ਆਉਂਦਾ ਹੋਊ ਇੰਨੇ ਕੁ ਨਾਲ ਤਾਂ। ਮੰਨ ਲਾ ਬਾਰਾਂ ਸੌ ਲੀਟਰ ਤੇਲ ਲੱਗ ਜਾਂਦਾ ਹੈ।
ਨਾ ਛੇ ਸੌ ਤੋਂ ਅੱਠ ਸੌ, ਸੱਤ ਸੱਠ, ਅੱਠ ਸੌ ਲੀਟਰ ਹੋਰ, ਅੱਠ ਸੌ ਲੀਟਰ। ਇਹ ਸਾਢੇ ਛੇ ਸੌ ਲੀਟਰ ਦਾ ਟਰਾਲੇ 'ਚ ਹੀ ਪੈ ਜਾਂਦਾ ਜੀ, ਟੈਂਕੀ ਆ।
ਅੱਛਾ।
ਉੱਥੇ ਨੂੰ ਖੁੱਦੀ ਲਾਈ ਹੋਈ।
ਇਹਦੇ ਵਿੱਚ ਅਲੱਗ ਟੈਂਕੀ ਲਾਈ ਹੋਈ ਆ ਨਾ।
ਅਲੱਗ ਟੈਂਕੀ ਲਾਈ।
ਠੀਕ ਆ, ਠੀਕ ਆ।
ਛੇ ਸੌ ਲੀਟਰ ਦੀ।
ਠੀਕ ਆ, ਠੀਕ ਆ। ਬਾਈ ਕਿੰਨੇ ਕੱਲ ਚੱਲੇ ਤੇ ਵੀਰੇ?
ਹਾਂਜੀ, ਕੱਲ ਸੁਬਾਹ
ਸੁਬਾਹ ਚੱਲੇ ਤੇ।
ਬਾਕੀ
ਡਬਲ ਟਾਇਰਾ ਟਰਾਲਾ ਬਾਈ, ਟਰਾਲੇ ਨੂੰ ਵੀ ਹੈ ਨਾ ਐਨ ਪੂਰਾ ਕਹਿ ਦਈਏ ਆਪਾਂ ਪਾਣੀ ਵਾਲੀ ਟੈਂਕੀ ਹੈ ਨਾ, ਹੱਥ ਵਗੈਰਾ ਧੋਣ ਵਾਸਤੇ ਐਨ ਵਧੀਆ ਜੁਗਾੜ ਬਣਾ ਕੇ ਬਾਈ ਉਹਨੇ ਤੁਰੇ ਹੋਏ ਆ।
ਸਾਰਾ ਸਮਾਨ ਆਪਣਾ ਰੋਟੀ ਪਾਣੀ ਦਾ।
ਅੱਛਾ, ਰੋਟੀ ਪਾਣੀ ਵਿੱਚੇ ਬਣਾਉਣਾ। ਵਾਹ ਜੀ ਵਾਹ, ਤਾਂ ਪੂਰਾ ਮ- ਮਿੰਨੀ ਪੰਜਾਬ ਲਈ ਫਿਰਦੇ ਨਾਲ ਬਾਈ ਉਹਨਾਂ ਦਾ ਗੁੜ ਹਨਾ, ਘਰ ਦਾ ਗੁੜ, ਮੈਂ ਕਹਿੰਦਾ ਵੀ ਸਵਾਦ ਆ ਜਾਂਦਾ ਨਾ। ਬਿਸਕੁਟ, ਸਿਲੰਡਰ, ਰੋਟੀ ਵਾਲਾ ਸਿਸਟਮ ਥੱਲੇ ਆ।
ਹਾਂਜੀ, ਆ ਵੇਖੋ ਸਾਰਾ।
ਵਾਹ ਜੀ ਵਾਹ, ਆਹ ਤਾਂ ਕਮੈਨ ਵਾਲੀ ਉਹ ਟੈਂਕੀ ਰੱਖੀ ਇਹ ਕਿ ਇਹ ਕਾਹਦੇ ਵਾਸਤੇ?
ਹਾਂਜੀ, ਕਮੈਨ ਵਾਲੀ ਹੈ ਜੀ। ਇਹ ਪਾਣੀ ਦੀ ਭਰੀ ਹੈ ਜੀ।
ਅੱਛਾ, ਮੰਨ ਲਓ ਜਿਵੇਂ ਰੋਟੀ ਪਾਣੀ ਬਣਾਉਣਾ ਹੈ, ਜਿਵੇਂ ਬਾਹਰ ਆ ਕੇ ਮਿਲਦਾ ਨਹੀਂ ਹਨਾ।
ਭਾਂਡੇ ਭੁੰਡੇ ਧੋਣੇ ਆ।
ਹਾਂ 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 ਹੈਂ?
ਹੁੰਦਾ ਜਾਂਦਾ ਇੱਧਰ ਨੂੰ।
ਸਹੀ ਗੱਲ ਆ ਬਾਈ, ਮੈਂ ਕਹਿੰਦਾ ਵੀ ਕਮਾਲੇ ਕਰੀ ਪਈ ਆ ਬਾਈ। ਪਾਣੀ ਵਾਲੀ ਟੈਂਕੀ ਹੈ ਨਾ, ਕਮੈਨ ਦੀ ਟੈਂਕੀ ਉਹ ਰੱਖੀ ਹੋਈ ਆ। ਪੈ- ਅੱਛਾ, ਉੱਤੇ ਨੂੰ ਪੈ ਜਾਣਾ ਸਾਈਡ ਵੱਲੋਂ, ਨਿਕਲਣਾ ਕਿੱਥੇ ਨੂੰ ਆ?
ਗੇਟ ਵਾਲੇ ਪਿੱਛੇ ਥੱਲੇ।
ਠੀਕ ਆ, ਥੱਲੇ ਗੇਟ ਵਾਲ ਥੱਲੇ ਲੱਗਿਆ। ਠੀਕ ਆ, ਵਿੱਚੇ ਰੋਟੀ ਪਾਣੀ ਹੈ ਨਾ, ਕਹਿ ਦਈਏ ਵੀ ਕਿਤੇ ਪਾਸੇ ਨਹੀਂ ਜਾਣਾ। ਹੋਰ ਬਾਈ ਠੀਕ ਠਾਕ ਹੋ?
ਠੀਕ ਆ ਬਾਈ।
ਵਧੀਆ ਵਧੀਆ ਬਾਈ, ਲੰਨੇ ਹੋ ਨਜ਼ਾਰੇ?
ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ।
ਬਾਈ ਮੈਂ ਤੇਰੇ ਅੱਜ ਆਪ ਹੀ ਮਿਲ ਪਿਆ ਬਾਈ ਆ ਬਹੁਤ।
ਆਹ ਦੇਖ ਲੈ ਬਾਈ, ਇਹ ਕਿਸਮਤ ਦੀਆਂ ਗੱਲਾਂ ਵੀਰੇ ਹਨਾ, ਦਾਣੇ ਪਾਣੀ ਦੀਆਂ ਗੱਲਾਂ ਆ। ਠੰਡਾ ਮੇਰੇ ਕਰਮਾਂ 'ਚ ਲਿਖਿਆ ਹੋਇਆ ਤੁਹਾਡਾ, ਪੀ ਲਿਆ ਹਨਾ। ਬਾਕੀ ਸਾਰੇ ਹੀ ਬਾਈ ਮੁੰਡੇ ਖੁੰਡੇ ਆ ਇੱਥੇ ਬਾਈ, ਇਹਨੇ ਇੰਜੋਏ ਲੱਗੇ ਤੇ ਕਰਨਾ, ਮੋਟਰਸਾਈਕਲਾਂ ਦੀ ਝਾਂਟੀ ਲੰਦੇ ਤੇ ਹੈ। ਬਾਈ ਟੈਂਕੀ ਕਿੱਥੇ ਲੱਗੀ ਹੈ ਡੀਜ਼ਲ ਵਾਲੀ?
ਇਹ ਸਪੈਸ਼ਲ ਟਰਾਲੀ ਬਾਈ ਯਾਤਰਾ ਵਾਸਤੇ ਹੀ ਆ। ਫਿਰ ਜਿਵੇਂ ਕਮਾਣੀਆਂ ਕਮੂਣੀਆਂ ਲੱਗੀਆਂ ਫਿਰ ਤਾਂ ਇਹਦਾ ਡਾ- ਮੰਨ ਲਓ ਨਹੀਂ, ਮੰਨ ਲਾ ਵੀ ਇਹਦਾ ਟੋਏ ਟੂਏ ਜਿਹੜਾ ਟਰਾਲੀ ਵੱਜਦੀ ਹੋਣੀ, ਜਮੀ ਪਤਾ ਲੱਗਦਾ ਨਾ ਵਿੱਚ ਨਾ।
ਡੀਜ਼ਲ ਪੈ ਜਾਂਦੇ
ਕਮਾਨੀਆਂ ਲੱਗੀਆਂ।
ਕਮਾਣੀਆਂ ਕਮਾਣੀਆਂ ਲੱਗੀਆਂ ਬਾਈ, ਐ ਸਪੈਸ਼ਲ ਟਰਾਲਾ ਯਾਤਰਾ ਵਾਸਤੇ ਕਹਿੰਦੀ ਹੈ ਨਾ ਵੀ ਟਰਾਲਾ ਵੀ ਐਨ ਪੂਰਾ ਵਧੀਆ ਬਣਾਇਆ ਹੋਇਆ।
ਉਹ ਟੈਂਕੀ ਹੈ ਜੀ ਸਾਹਮਣੇ।
ਵਾਹ ਜੀ ਵਾਹ। ਆ, ਇਹ ਚ ਕਿੰਨਾ ਕਿੰਨਾ ਡੀਜ਼ਲ ਆ ਜਾਂਦਾ ਵੀਰੇ?
ਇਹ ਸਾਢੇ ਛੇ ਸੌ ਲੀਟਰ ਪੈ ਜਾਂਦਾ।
ਨਾਲੇ ਦਾ ਬਾਈ ਬੈਗ ਬੂਗ ਐਨ ਵਧੀਆ ਰੱਖੇ ਜਾਂਦੇ ਆ ਨਾ, ਵੀ ਮਤਲਬ ਫੱਟ- ਫੱਟੇ ਪਾ ਕੇ ਉੱਪਰ ਜਿਹੜੀ ਛੱਤ ਪਾਈ ਹੋਈ ਆ, ਉਹ ਤਾਂ ਸਿਰਫ ਉੱਪਰ ਬ- ਬੰਦਿਆਂ ਦੇ ਜੋ ਬਹਿਣ ਵਾਸਤੇ ਹੀ ਆ, ਬਾਕੀ ਆ ਥੱਲੇ ਡੀਜ਼ਲ ਨਾਲ ਇਹ ਇਹ ਚ ਕਿੰਨਾ ਪੈ ਜਾਂਦਾ ਵੀਰੇ?
ਇਹ ਸਾਢੇ ਛੇ ਸੌ ਲੀਟਰ ਪੈ ਜਾਂਦਾ।
ਸਾਢੇ ਛੇ ਸੌ ਲੀਟਰ। ਠੀਕ ਆ, ਠੀਕ ਆ।
ਬਾਕੀ ਸਾਡਾ ਇਨਵਰਟਰ ਮੂਟਰ ਲਾ ਕੇ ਸਾਰਾ ਵਿੱਚ ਲਾਈਟ ਬੱਤੀ ਚਾਰਜਰਾਂ
ਸਾਧਨ ਬਾਈ ਉਹਨਾਂ ਨੇ ਪੱਕਾ ਲਾਇਆ ਹੈ ਬਾਈ। ਵੀ ਟਰਾਲੀ ਹਰੇਕ ਸਾਲ ਆ ਆਹ ਯਾਤਰਾ ਬਾਈ ਇਹਨਾਂ ਦੀ ਪੰਜਵੀਂ ਯਾਤਰਾ ਬਾਈ ਉਹਨਾਂ ਦੀ ਲਗਾਤਾਰ ਆ ਨਾ। ਆਹ ਮੈਂ ਜਿਵੇਂ ਆਦੇ ਸਾਰਾ ਹਨਾ ਬਾਇਓਡਾਟਾ ਜੋ ਵੀ ਇਹਨਾਂ ਦੇ ਪਿੰਡ ਦਾ ਬਾਈ ਉਹਨਾਂ ਦਾ ਸਾਰਾ ਹੀ ਲਾ ਕੇ।
ਸਾਡਾ ਮਨ ਹੈ ਨਹੀਂ ਕਰਿਆ ਆਉਂਦੇ ਹੋਏ ਫਿਰ ਥੱਕ ਵਾਲੇ ਗਰਮ।
ਓਹੋ, ਇਹ ਬੌਲਾ ਮਿਲਦਾ ਰਾਸਤਾਂ 'ਚ।
ਅੱਗੇ ਉਧਰ ਜਾ ਕੇ ਇੱਧਰ ਵਾਪਸ ਆਉਣੇ ਨੇ ਯਾਰ, ਕਿ ਇੱਧਰ ਚੱਲੇ ਉਧਰ ਦੀ ਵਾਪਸ।
ਨਹੀਂ ਬਾਈ, ਫਿਰ ਇੱਧਰ ਤੇ ਹੁਣ ਆਪਣਾ ਰੂਟ ਜਿਹੜਾ ਆਗਰਾ ਗਵਾਲੀਅਰ ਵਾਲਾ ਆਉਂਦੇ ਹੋਏ ਆਉਂਗੇ ਕਿ ਫਿਰ?
ਹਾਂਜੀ, ਐਰ ਕੀ ਅੱਗੇ ਚਾਰ ਸਾਲ ਉਧਰ ਹੀ ਗਏ ਜੀ, ਗਵਾਲੀਅਰ ਤੋਂ ਹੀ ਗਏ ਆ ਸਾਰਾ।
ਠੀਕ ਹੈ ਜੀ, ਬੜੇ ਇਕੱਠੇ ਜਿਹੇ ਹੋ ਵੀਰੇ।
ਹਾਂਜੀ।
ਅੱਛਾ, ਮਤਲਬ ਜੇ ਆਉਂਦੇ ਹੋਏ ਉਧਰ ਨੂੰ ਆਉਣਾ, ਉਹ ਰੂਟ ਆਉਂਦੇ ਹੋਏ ਦਾ ਜਿਹੜਾ ਗਵਾਲੀਅਰ ਤੇ ਆਪਣਾ ਆਗਰਾ ਗਵਾਲੀਅਰ। ਠੀਕ ਆ, ਠੀਕ ਆ। ਇੱਧਰ ਨੂੰ ਪਿੱਛੇ ਗੁਰਦੁਆਰਾ ਸਾਹਿਬ ਕਿਤੇ ਖੜੇ ਫਿਰ?
ਦਮਦਮਾ ਸਾਹਿਬ ਜੀ।
ਹਰਿਆਣੇ 'ਚ ਆ ਜਿਹੜਾ?
ਨਹੀਂ ਨਹੀਂ, ਤਲਵੰਡੀ ਸਾਹਿਬ।
ਅੱਛਾ, ਤਲਵੰਡੋ ਸਾਹਿਬ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬੜਾ ਵਧੀਆ ਬਾਈ ਉਹਨਾਂ ਨਾਲ ਹਨਾ ਬਾਈ, ਮੈਂ ਕਹਿੰਦਾ ਦਿਲ ਲੱਗਿਆ ਰਹਿੰਦਾ ਹਨਾ ਇਹ ਜੀ ਟਰੈਕਟਰ ਦੇ ਤਾਂ ਬੰਦਾ।
ਭੁੱਲ ਜਾਈਦਾ ਜੀ ਕਿੱਥੋਂ ਆਏ ਆ, ਭੁੱਲ ਜਾਈਦਾ ਜੀ ਕਿੱਥੋਂ।
ਆਉਣ ਨੂੰ ਦਿਲ ਨਹੀਂ ਕਰਦਾ ਕਿ ਨਾ ਚੱਲ ਜੰਨੇ ਉਧਰ।
ਪਿੰਡ ਜਾ ਕੇ ਤਾਂ ਜੀ ਨਹੀਂ ਲੱਗਦਾ ਮੁੜ ਕੇ।
ਹੈ ਬਾਈ, ਇਹ ਜਿਹੜਾ ਰੌਣਕ ਮੇਲਾ ਇਹ ਥੋੜੀ ਮਿਲਣਾ ਹਨਾ ਮੁੜ ਕੇ।
ਚੰਗੀ ਲੱਗਦੀ ਬਾਈ ਕਰਦੀ।
ਆਹ ਦੇਖ ਵਿੱਚ ਆਹ ਊਂਠ ਵੀ ਵਿੱਚੇ ਲਿਆ ਤਾਂ ਇਹਨੇ, ਦੇਖ ਲੈ ਹਾਂ ਬਾਈ, ਊਂਠਾਂ ਨੂੰ ਵੀ ਐਨ ਬਣਾ ਕੇ ਰੱਖਿਆ ਇਹਨਾਂ ਨੇ, ਜਿਵੇਂ ਵਿਆਹ ਸ਼ਾਦੀ ਜਿਵੇਂ ਕੁੜੀ ਨੂੰ ਕਹਿੰਦੇ ਪੇਟੀ ਨੂੰ ਖੰਭੜੇ ਖੁੰਭੜੇ ਬੰਨ ਕੇ ਦਿੰਦੇ ਆ, ਉਕਣਾ ਐਨ ਬਣਾਏ ਪਏ ਆ ਊਂਠ ਵੀ। ਅੱਛਾ, ਸਤਾਰਾਂ ਅਠਾਰਾਂ ਜਾਣੇ ਹੋ ਵੀਰੇ। ਠੀਕ ਆ, ਠੀਕ ਆ। ਨਾ ਤੁਹਾਨੂੰ ਘੱਟੋ ਘੱਟ ਪਿੱਛੇ ਦਸ ਦਸ ਬਾਰਾਂ ਕਿਲੋਮੀਟਰ ਵਰਤੇ ਕਰਮਨ ਤੈਨੂੰ ਕਹਿੰਦੇ ਨੇ ਉਹਦਾ ਵੀ ਬਾਈ ਉਹਨੇ ਉੱਪਰ ਰੋਕਣੇ ਯਾਰ ਕਿਤੇ ਨਾ ਵੀ ਇਹ ਨਾ ਵੀਡੀਓ ਜ਼ਰੂਰ ਬਣਾਉਣੀ ਹੈ ਵੀ ਹਨਾ, ਇੰਨਾ ਵਧੀਆ ਉਪਰਾਲਾ ਜਿਹੜਾ ਵੀ ਅੱਜ ਕੱਲ ਨਵੀਂ ਪੀੜ੍ਹੀ ਆ ਹਨਾ, ਉਹਨੂੰ ਬਾਈ ਬਹੁਤ ਬੜਾ ਇਹ ਉਹ ਮਿਲਦਾ ਹਨਾ ਵੀ ਇੰਨੀ ਆਪਣੇ ਕਈ ਵੀਰਾਂ ਨੂੰ ਤਾਂ ਹਜੂਰ ਸਾਹਿਬ ਦਾ ਪਤਾ ਹੀ ਨਹੀਂ। ਨਵੇਂ ਨਵੀਂ ਪੀੜ੍ਹੀ ਨੂੰ ਬਾਈ ਘੱਟੋ ਘੱਟ ਵੀ ਵੀਹ ਬਾਈ ਸਾਲ ਦੇ ਤੱਕ ਹਜੂਰ ਸਾਹਿਬ ਦਾ ਪਤਾ ਹੀ ਨਹੀਂ ਵਿੱਚ ਹਨਾ, ਸਰਹੰਦ ਦਾ ਨਹੀਂ ਪਤਾ ਵੀ ਸਰਹੰਦ ਕਿਆ ਹੋਇਆ ਦਾ ਹੈ।
ਇਤਿਹਾਸ ਬਾਰੇ ਇੱਕ ਸਕੂਲਾਂ ਦੇ ਵਿੱਚ ਇਤਿਹਾਸ ਖਤਮ ਕਰਤਾ ਆਪਣਾ, ਅੱਗੇ ਆਪਾਂ ਨੂੰ
ਪੰਜਾਬੀ ਖਤਮ ਕਰਤੀ ਬਾਈ।
ਬਾਈ ਸਹੀ ਗੱਲ ਆ, ਸਹੀ ਗੱਲ ਆ।
ਵਿੱਦਿਆ ਦੇ ਵਿੱਚੋਂ ਇਤਿਹਾਸ ਚੱਕਤਾ ਇਹਨਾਂ।
ਹਾਂ ਬਾਈ, ਹੁਣ
ਆਪਾਂ ਨੂੰ ਪੜ੍ਹਦਿਆਂ ਨੂੰ ਵੀ ਬਹੁਤ ਕੁਝ ਸਿੱਖਿਆ ਮਿਲਦੀ ਸੀਗੀ।
ਹੁਣ ਤਾਂ ਊੜਾ ਨਹੀਂ ਆਉਂਦਾ ਬਾਈ।
ਗੁਰੂ ਸਾਹਿਬਾਨਾਂ ਦੀ ਜੀਵਨੀ ਹੁੰਦੀ ਸੀ।
ਬਾਈ ਜਵਾਕ ਹਿੰਦੀ ਘਰੇ ਬੋਲੀ ਜਾਂਦੇ ਆ ਯਾਰ, ਕੇਰਲਾ ਦੇ ਮਾਸਟਰਾਂ ਰਹੇ।
ਯਾਰ ਪਤਾ ਕਿਆ, ਪੰਜਾਬ ਦੇ ਮਗਰ ਤਾਂ ਸਾਰੇ ਹੀ ਪਏ ਹੋਏ ਆ ਵੀ ਇਹਨੂੰ ਬਸ ਦੱਬ ਦਈਏ, ਖਤਮ ਕਰ ਦਈਏ ਹਨਾ, ਵੀ ਜਿੱਕਣਾ ਬੰਜਰ ਪਿਆ ਵਾ ਸਾਰੇ ਉੱਚਾ ਨੀਵਾਂ ਹਨਾ, ਆਹ ਹਾਲ ਆ ਵੀ ਇਹਦੇ ਨਾਲ ਦਾ ਬਸ ਕ- ਖਤਮ ਕਰ ਦਈਏ।
ਪੰਜਾਬ ਧਰਤੀ ਥੋੜ੍ਹਾ ਆਪਣੇ ਇੰਡੀਆ ਦਾ ਦਿਲ।
ਆਪਣੇ ਵਾਲੀ ਦਾ ਮੁਕਾਬਲਾ
ਵੀਰੇ, ਪੰਜਾਬ ਜੇ ਕਿਤੇ ਪੰਜਾਬ ਪੰਜਾਬ ਦੇ ਬਿਨਾਂ ਭੁੱਖਾ ਮਰ ਜੂ।
ਪੰਜਾਬ ਤੋਂ ਸ਼ੁਰੂ ਹੁੰਦੀ। ਜਮਾਂ ਭੁੱਖਾ ਮਰ।
ਹਾਂ, ਖੇਤੀਬਾੜੀ ਦੇ ਮਾਮਲੇ 'ਚ ਨਾ ਹੁਣ
ਆਪਣੇ ਨਾਲ ਦੀਆਂ ਪਾਣੀ ਕਿਤੇ ਵੀ ਨਹੀਂ।
ਹੁਣ ਮੇਰੀ ਗੱਲ ਸੁਣ, ਆਪਾਂ ਕਦੇ ਦੇਖਿਆ ਆਪਣੇ ਹੁਣ ਵੈਸ਼ਨੋ ਦੇਵੀ ਦਾ ਮੰਦਿਰ ਵੀ ਹੈ ਨਾ, ਚਲੋ ਮਾਤਾ ਨੈਣਾ ਦੇਵੀ ਦਾ ਵੀ ਆ, ਕਿੰਨੀਆਂ ਆਪਣੇ ਉੱਧਰ ਵੀ ਹੈ ਨਾ, ਹਿਮਾਚਲ ਦੇ ਵਿੱਚ ਕਿੰਨੀਆਂ, ਕਦੇ ਆਪਾਂ ਟਰੈਕਟਰ ਲੈ ਕੇ ਦੇਖਿਆ ਕੋਈ ਬਾਹਰਲੇ ਸੂਬੇ ਦਾ ਆਉਂਦਾ ਹੈ? ਇਹ ਪੰਜਾਬੀਆਂ ਨੇ ਦੇਖ ਲਾ, ਆ ਦੇਖ ਲਾ, ਦੋ ਹਜ਼ਾਰ ਕਿਲੋਮੀਟਰ ਜਾਣਾ, ਉਹ ਵੀ ਟਰਾਲੀ ਤੇ।
ਦੋ ਹਜ਼ਾਰ ਕਿਲੋਮੀਟਰ ਤੇ ਜਾਣਾ।
ਜੇ ਕਿਤੇ ਪੰਜਾਹ ਸੱਠ ਕਿਲੋਮੀਟਰ ਜਾਣਾ ਪੈਂਦਾ ਟਰਾਲੀ ਤੇ, ਬੱਖੀਆਂ ਅੰਦਰ ਹੋ ਜਾਂਦੀਆਂ ਬਾਈ। ਹੈਂ, ਜਿਗਰ ਹੀ ਆ ਬਾਈ ਇਹ। ਹਾਂ, ਬਾਕੀ ਹਾਂ, ਬਾਕੀ ਸਹੀ ਗੱਲ ਆ ਵੀ ਕਹਿੰਦੇ ਜਿੱਦਣ ਕਹਿੰਦੇ ਮਹਾਰਾਜ ਨੇ ਬਾਂਹ ਫੜ ਕੇ ਲੈ ਜਾਂਦਾ ਜਿਹਨੂੰ ਜਾਣਾ ਹਨਾ।
ਮਿਹਰ ਹੁੰਦੀ ਹੈ ਪੰਜ ਸਾਲ ਹੋ ਗਏ, ਟਾਇਰ ਚੋਂ ਹਵਾ ਵੀ ਨਹੀਂ ਕੱਢੀ ਕਿਤੇ।
ਅੱਛਾ ਜੀ।
ਚਾਬੀ ਪਾਨਾ ਵੀ ਨਹੀਂ ਲੱਗਾ ਕਿਤੇ ਬਾਈ ਯਾਰ।
ਵੀਰੇ, ਜੇ ਸੱਚੇ ਮਨ ਕਾ ਜਾਉਂਗੇ ਨਾ ਤਾਂ ਹਰੇਕ ਚੀਜ਼ ਐ ਕਾਮਨਾ ਪੂਰੀ ਹੁੰਦੀ ਆ।
ਹੁੰਦਾ ਵੀ ਬਾਈ ਜੀ ਸਭ।
ਹਾਂ ਹਾਂ, ਬਾਕੀ ਤੁਹਾਡੇ ਕੋਲ ਤਾਂ ਸੰਦੇ ਨਵੇਂ ਆ ਬਾਈ। ਟਰੈਕਟਰ ਫਿਰ ਟਰਾ- ਅੱਛਾ, ਟਰਾਲੀ ਕਿਰਾਏ ਤੇ ਲੈਂਦੇ ਹੋ? ਕਿੰਨਾ ਕਿਰਾਇਆ ਵੀਰੇ ਦਾ?
ਇਹਦਾ ਜਾਂਦੀ ਹਜ਼ਾਰ ਰੁਪਈਆ ਦਿਹਾੜੀ ਦਾ।
ਸਪੈਸ਼ਲ ਰੱਖੀ ਹੋਈ ਹੈ ਬੰਦੇ ਨੇ।
ਉਹਨਾਂ ਯਾਤਰਾ ਵਾਸਤੇ ਤਿਆਰ
ਚਾਰ ਜਾਣੀ ਕਿ ਚਾਰ ਮੇਰਾ ਆ ਜਾਂਦਾ ਸਾਲ ਚ ਚਾਰ ਗੇੜੇ ਲਾ ਹੀ ਜਾਂਦਾ।
ਇਹ ਕਿਉਂ
ਆਹ ਟਰਾਲੀ।
ਅੱਛਾ, ਹੋਰ ਵੀ ਆਉਂਦੇ ਬਾਈ?
ਅਨੰਦਪੁਰ ਸਾਹਿਬ ਕੋਈ ਨੇੜ ਵੀ ਜਾਣਾ, ਲੈ ਜਾਂਦੇ ਲੋਕ।
ਇਹ ਜਾਣੀ ਕਿ ਨਵੇਂ ਸਾਲ ਦੇ ਦਿਨ ਵੀ ਇੱਥੇ ਪੱਕਾ ਆਉਂਦੇ, ਉਦੋਂ ਆਪ ਆਉਂਦੇ ਆ ਇਹ।
ਅੱਛਾ, ਮੰਨ ਲਓ ਆਉਣੀ ਓ ਟਰਾਲੀ ਕਿਰਾਏ ਤੇ ਲਿਆਂਦੀ ਹੈ ਇਹ, ਹਰੇਕ ਸਾਲ ਇਹੀ ਲਿਆਉਣੀ ਆ।
ਇਹ ਹਰ ਸਾਲ ਲੈ ਆਉਂਦੇ।
ਬਹੁਤ ਆਪਣੇ ਹਿਸਾਬ ਦੀ ਗੱਲ ਕਰਦੇ।
ਅੱਛਾ, ਸਾਰਾ ਜਣੇ ਤੰਬੂ ਤੰਬੂ ਉਹਨਾਂ ਦਾ ਐਨ ਪੂਰਾ ਲਾ ਕੇ ਉਹਨਾਂ ਨੇ ਹੀ ਦੇਣਾ।
ਤਿਆਰ ਆ ਬਿਲਕੁਲ ਜਮਾ। ਹੁਣ ਉਹ ਕਹਿੰਦੇ ਅਗਲੀ ਵਾਰ ਨੂੰ ਫਿਕਸ ਕਰ ਦਾਂਗੇ ਵੀ ਫਾਈਬਰ ਫੂਬਰ ਲਾ ਕੇ ਨਾ ਵੀ ਛੱਤ ਵਧੀਆ ਬਣਾ ਦਾਂਗੇ।
ਅੱਛਾ, ਵੀ ਮੰਨ ਲਓ ਬੰਦ ਕਰ ਦਾਂਗੇ।
ਜਮਾਂ ਸੀਸੇ ਸੂਸੇ ਲਾ ਦਾਂਗੇ।
ਹੂੰ, ਨਾ ਨਾ, ਵਿੱਚ ਵਧੀਆ ਗੱਦੇ ਗੁੱਦੇ ਵੀ ਲੱਗੇ ਹੋਏ ਆ, ਜਿਵੇਂ ਸੋਫੇ ਆ ਟਾਇ ਸੋਫਾ ਟਾਈਪ ਗੱਦੇ ਲੱਗੇ ਹੋਏ ਆ।
ਵਿੱਚ ਐਂ ਪੈ ਜਗੇ, ਬਹਿ ਜਗੇ, ਆਰਾਮਦਾਇਕ ਆ ਪੂਰਾ ਵਧੀਆ।
ਇਹ ਪਤਾ ਨੀ ਲੱਗਦਾ ਪਿੱਛੇ ਬੰਦਿਆਂ ਨੂੰ।
ਅਸੀਂ ਅੱਗੇ ਗੱਡੀ ਤੇ ਆਉਂਦੇ ਰਹੇ ਬੱਤੀ ਚੌਂਤੀ ਬੱਤੀ ਚੌਂਤੀ ਘੰਟੇ ਲੱਗਦੇ ਸੀ।
ਜਿਵੇਂ ਘਰੇ ਪਏ ਉਹਨੇ ਉਵੇਂ ਹੀ ਪਏ ਆ।
ਜਿਵੇਂ ਜਿਵੇਂ
ਇਹ 'ਚ ਔਖੇ ਹੋਈਦਾ, ਇਹ ਚ ਸੌਖੇ ਰਹੀ।
ਨਾ ਕੋਈ ਔਖੀ ਲੱਗਦੀ ਆ ਬਾਈ।
ਚਲਾ- ਚਲਾਉਣੇ ਵਾਲਾ ਹੀ ਥੱਕਦਾ, ਉਹ ਪਿੱਛੇ ਵਾਲੇ ਨਹੀਂ ਥੱਕਦੇ।
ਹਾਲੈਂਡ ਦਾ ਚੀਜ਼ ਹੀ ਇਹੋ ਜਿਹੀ ਬਣਾਈ ਹੈ, ਭਾਵੇਂ ਦਿਨ ਰਾਤ ਚਲਾਈ ਫਿਰ।
ਸਹੀ ਗੱਲ ਆ, ਇਹਦਾ ਕਾਰ ਆ ਬਾਈ ਹਨਾ ਇਹ, ਇਹਦਾ ਵਾਕਈ ਸਹੀ ਗੱਲ ਆ ਵੀ ਕਾਰ ਆ ਬਾਈ ਇਹ। New Holland ਛੱਤੀ ਦੀ ਹਜੂਰ ਸਾਹਿਬ ਦੀ ਧਰਤੀ ਤੇ ਨੰਦੇੜ ਚੱਲਿਆ ਨਾ ਵੀ ਬਾਈ ਕਰਮਾਂ ਵਾਲਾ ਹੀ ਆ। ਇਹਨੂੰ ਵੀ ਲੋਹਾ ਟਰੈਕਟਰ ਹਨਾ ਕਰਮਾਂ ਵਾਲਾ ਹੀ ਮੰਨੂਗੇ ਆਪਾਂ ਤਾਂ ਵੀ ਜਿਹੜਾ ਇਹ ਚੱਲਿਆ। ਨਹੀਂ ਕਈ ਹਨਾ ਬੰਦੇ ਆਪਣੇ ਹੁਣ ਆਪ- ਆਪਾਂ ਆਪਣੇ ਦੀ ਲਾ ਲਈਏ, ਇੱਕ ਮੈਂ ਕਹਿੰਦਾ ਦੋ ਤਿੰਨ ਸਾਲ ਹੋ ਗਏ ਕਹਿੰਦੇ ਇਹਨੂੰ, ਅੱਜ ਐਤਕੀ ਜਾਵਾਂਗੇ, ਸੀਜ਼ਨ ਲਾ ਕੇ ਜਾਵਾਂਗੇ, ਪਰ ਮਾਲਕ ਨੇ ਜਦ ਕਹਿੰਦੇ ਸੱਦਣਾ ਹਨਾ ਤਾਂ ਜਦੇ ਜਾਣਾ ਹੈ। ਠੀਕ ਆ ਬਾਈ, ਸ਼ੁਕਰੀਆ। ਠੀਕ ਆ ਅੰਕਲ ਜੀ, ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ। ਬਾਈ ਉਹਨੀ ਸਾਰੇ ਹੀ ਹਨਾ, ਮੈਂ ਤਾਂ ਹਜੇ ਰੋਕ ਕਹਿੰਦਾ ਵੀ ਰੋਕਾਂਗੇ, ਬਾਈ ਉਹਨਾਂ ਨੇ ਆਪੇ ਰੋਕ ਲਿਆ ਮੈਨੂੰ। ਠੀਕ ਆ ਵੀਰੇ, ਠੀਕ ਆ ਉਸਤਾਦ ਜੀ।
ਠੀਕ ਹੈ ਬਾਈ, ਬਹੁਤ ਬਹੁਤ
ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ ਹਨਾ, ਵਧੀਆ। ਠੀਕ ਆ ਬਾਈ ਜੀ, ਠੀਕ ਆ ਵੀਰੇ, ਚਲੋ ਠੀਕ ਆ ਬਾਈ। ਬਾਈ ਉਹਨਾਂ ਨੂੰ ਕਮੈਂਟ ਕਰਕੇ ਹਨਾ ਜਰੂਰ ਇੱਕ ਵਾਰ ਇਹਨਾਂ ਵਾਸਤੇ ਅਰਦਾਸ ਕਰਿਓ ਹਨਾ ਵੀ ਬਾਈ ਉਹਨਾਂ ਦੀ ਸੁੱਖ ਸ਼ਾਂਤੀ ਦਾ ਵਧੀਆ ਮਹਾਰਾਜ ਯਾਤਰਾ ਇਹਨਾਂ ਦੀ ਸਫਲ ਰਹੇ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।